ਤੇ ਨਾ ਤਾਂ ਡੰਗਰਾਂ ਤੇ ਥਾਂ ਆ ਤੇ ਨਾ ਸਾਡੇ ਤੇ ਬਹਿਣ ਵਾਸਤੇ ਥਾਂ ਆ।
ਹਾਂ। ਡੰਗਰ ਉੱਥੇ ਲੈ ਗਏ ਗੁਰਦੁਆਰਾ ਸਾਹਿਬ?
ਹਾਂ, ਗੁਰਦੁਆਰਾ ਸਾਹਿਬ ਆ।
ਪੱਠੇ ਪੁੱਠੇ ਬਾਪਾ ਜੀ ਬਚੇ ਆ ਕਿ?
ਆਹ ਤੂੜੀ ਖਰੀਦੀ ਆ, ਫਿਰ ਤੂੜੀ ਆ, ਫਿਰ ਤੂੜੀ ਨਾ ਪਰ ਤੂੜੀ ਪਈ ਤੂੜੀ ਪਈ ਆ।
ਤੂੜੀ ਹੈਗੀ, ਤੂੜੀ ਪਾਈ ਜਾਂਦੀ, ਇੱਥੋਂ ਲੈ ਜਾਂਦੇ ਫਿਰ।
ਹਾਂ, ਇੱਥੋਂ ਲਈ ਸੀ ਬੰਦ।
ਹੂੰ। ਸਮਾਨ ਸਮੂਨ ਪਹੁੰਚ ਰਿਹਾ ਬਾਪੂ ਜੀ ਤੱਕ ਤੱਕ?
ਆ ਪਹੁੰਚਦਾ ਮਾੜਾ ਮੋਟਾ ਜਿਹਾ।
ਅੱਛਾ, ਜ਼ਿਆਦਾ ਦਿੱਕਤ ਕਿਸ ਚੀਜ਼ ਦੀ ਆ ਰਹੀ ਆ?
ਹਾਂਜੀ। ਇੱਕ ਤਾਂ ਚਾਰ ਚੂਰ ਤੇ ਫੀਡ ਫੜਦੀ ਆ।
ਕਿਹੜਾ ਪਿੰਡ ਸੀ? ਐਕਸੀਡੈਂਟ ਹੋਇਆ। ਅੱਛਾ ਬਾਪੂ ਜੀ, ਕਿਹੜਾ ਪਿੰਡ ਪੈ ਜਾਂਦਾ ਹੈ?
ਇਹ ਕਾਲੇ ਕੇ ਠਾੜਾ।
ਕਾਲੇ ਕੇ?
ਠਾੜਾ।
ਹਾਂ। ਤੁਹਾਡੇ ਘਰ ਚ ਕੌਣ ਕੌਣ ਆ?
ਸਾਡੇ ਘਰ ਚ ਵੱਡਾ ਦਾ ਮੁੱਖ ਮੰਤਰੀ ਮੈਂ ਹੀ ਆ।
ਅੱਛਾ, ਲਾਣੇਦਾਰ ਤੁਸੀਂ ਆ?
ਹਾਂਜੀ।
ਠੀਕ ਆ।
ਤੇ ਇੱਕ ਮੇਰਾ ਬੇਟਾ ਆ, ਇੱਕ ਮੇਰੀ ਨੂੰਹ ਤੇ ਦੋ ਪੋਤੇ ਤੇ ਇੱਕ ਪੋਤੀ ਆ।
ਹਾਂ। ਠੀਕ ਆ।
ਸੱਤ ਜੀ ਅਸੀਂ।
ਸੱਤ ਜੀ ਆ।
ਹਾਂਜੀ, ਤੇ ਘਰ ਦੀ ਨਾਲ।
ਤੇ ਇਹ ਹੁਣ ਘਰ ਛੱਡ ਕੇ ਕਿੱਥੇ ਬੈਠੇ ਹੋ?
ਹਾਂ, ਗੁਰਦੁਆਰੇ ਦੇ ਵਿੱਚ ਅਸੀਂ।
ਗੁਰਦੁਆਰਾ ਸਾਹਿਬ ਦੇ ਵਿੱਚ।
ਹਾਂਜੀ।
ਹੂੰ।
ਕੀ ਕਰੀਏ ਹੁਣ ਇੱਥੇ ਬਹਿ ਕੇ?
ਹਾਂ।
ਤੇ ਨਾ ਤਾਂ ਡੰਗਰਾਂ ਤੇ ਥਾਂ ਆ ਤੇ ਨਾ ਸਾਡੇ ਤੇ ਬਹਿਣ ਵਾਸਤੇ ਥਾਂ ਆ।
ਹਾਂ। ਡੰਗਰ ਉੱਥੇ ਲੈ ਗਏ ਗੁਰਦੁਆਰਾ ਸਾਹਿਬ?
ਹਾਂ, ਗੁਰਦੁਆਰਾ ਸਾਹਿਬ ਆ।
ਪੱਠੇ ਪੁੱਠੇ ਬਾਪਾ ਜੀ ਬਚੇ ਆ ਕਿ?
ਆਹ ਤੂੜੀ ਖਰੀਦੀ ਆ, ਫਿਰ ਤੂੜੀ ਆ, ਫਿਰ ਤੂੜੀ ਨਾ ਪਰ ਤੂੜੀ ਪਈ ਤੂੜੀ ਪਈ ਆ।
ਤੂੜੀ ਹੈਗੀ, ਤੂੜੀ ਪਾਈ ਜਾਂਦੀ, ਇੱਥੋਂ ਲੈ ਜਾਂਦੇ ਫਿਰ।
ਹਾਂ, ਇੱਥੋਂ ਲਈ ਸੀ ਬੰਦ।
ਹੂੰ। ਸਮਾਨ ਸਮੂਨ ਪਹੁੰਚ ਰਿਹਾ ਬਾਪੂ ਜੀ ਤੱਕ ਤੱਕ?
ਆ ਪਹੁੰਚਦਾ ਮਾੜਾ ਮੋਟਾ ਜਿਹਾ।
ਅੱਛਾ, ਜ਼ਿਆਦਾ ਦਿੱਕਤ ਕਿਸ ਚੀਜ਼ ਦੀ ਆ ਰਹੀ ਆ?
ਹਾਂਜੀ। ਇੱਕ ਤਾਂ ਚਾਰ ਚੂਰ ਤੇ ਫੀਡ ਫੜਦੀ ਆ।
ਫੀਡ, ਮੱਝਾਂ ਦਾ ਦਾਣਾ।
ਹਾਂ ਹਾਂ, ਮਜ਼ਾ ਆਉਂਦਾ। ਇਹ ਆ ਤੂੜੀ ਦਾ ਕੇ ਸਾਡੇ ਕੋਲ।
ਹੂੰ। ਤੂੜੀ ਹੈਗੀ ਆ।
ਹਾਂਜੀ, ਤੂੜੀ ਦਾ ਟਾਈਮ ਪਾਸ ਹੁੰਦਾ।
ਹੂੰ। ਚਲੋ ਬਾਪੂ ਜੀ, ਇਹ ਨਾ ਮੇਰੀ ਭੈਣ ਆ ਬਾਹਰ ਅਮਰੀਕਾ ਚ ਰਹਿੰਦੇ ਆ, ਠੀਕ ਆ?
ਹਾਂਜੀ। ਹਾਂਜੀ।
ਉਹਨਾਂ ਨੇ ਨਾ ਤੁਹਾਡੇ ਵਾਸਤੇ ਥੋੜੀ ਜਿਹੀ ਇਹ ਸੇਵਾ ਸਾਡੇ ਵੱਲੋਂ, ਤੇ ਆਹ, ਇਹ ਨਾ ਥੋੜੇ ਜਿਹੇ ਪੈਸੇ ਆ, ਇਹ ਗਿੱਲੇ ਹੋ ਗਏ ਪਰ ਮੀਂਹ ਬਹੁਤ ਜ਼ਿਆਦਾ ਸੀ ਨਾ, ਤੇ ਇਹ ਰੱਖ ਲਿਓ।
ਠੀਕ ਹੈ ਜੀ। ਚਲੋ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਆਪਣਾ ਜਿਹੜਾ ਵੀ ਤੁਹਾਡਾ ਜ਼ਰੂਰਤ ਦਾ ਕੋਈ ਸਮਾਨ ਹੋਊਗਾ ਨਾ, ਉਹ ਲੈ ਲਿਓ ਤੁਸੀਂ, ਠੀਕ ਆ?
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂ, ਤੇ ਉਹਨਾਂ ਲਈ ਅਰਦਾਸ ਕਰਿਓ ਪ੍ਰਮਾਤਮਾ ਅੱਗੇ ਕਿ ਇਦਾਂ ਹੀ ਉਹ ਸੇਵਾ ਕਰਦੇ ਰਹਿਣ, ਠੀਕ ਹੈ ਜੀ?
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਮਹਾਰਾਜ ਚੜ੍ਹਦੀ ਕਲਾ ਕਰਾਂਗੇ।
ਤੇ ਇਹ ਇਹ ਬਾਪੂ ਜੀ ਆ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ ਵੀ ਸਾਰਾ ਇਹਨਾਂ ਦਾ ਮੈਨੂੰ ਲੱਗਦਾ ਵੀ ਏਰੀਆ ਜਿੰਨਾ ਵੀ ਹੈਗਾ ਸਾਰਾ ਪਾਣੀ ਦੇ ਵਿੱਚ, ਘਰ ਵੀ ਪਾਣੀ ਦੇ ਵਿੱਚ ਇਹਨਾਂ ਦਾ ਸਾਰਾ ਡੁੱਬਿਆ ਹੋਇਆ ਵਾ। ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਸਾਰਾ ਯਾਨੀ ਕਿ ਨਗਰ ਜਿੰਨੇ ਜਿੰਨੇ ਵੀ ਘਰ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਬੈਠੇ ਹੋਏ ਨੇ। ਆਪਣੇ ਮਾਲ ਪਸ਼ੂ ਵੀ ਇਹਨਾਂ ਦਾ ਸਾਰਾ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਲੈ ਗਏ ਨੇ। ਗੁਰਦੁਆਰਾ ਸਾਹਿਬ ਉੱਚਾ ਸੀ ਕਾਫੀ ਜ਼ਿਆਦਾ, ਉੱਥੇ ਬੈਠੇ ਨੇ। ਸੋ ਮੈਂ ਇੱਥੇ ਸਾਰੇ ਵੀਰਾਂ ਦਾ, ਜਿੰਨੇ ਵੀ ਸਾਡੇ ਜਿੰਨੇ ਵੀ ਵੀਰ ਸਾਡੇ ਸਿੱਖ ਨੌਜਵਾਨ ਇਸ ਮੁਸੀਬਤ ਦੀ ਘੜੀ ਦੇ ਵਿੱਚ ਅਹ ਲੋੜਵੰਦ ਪਰਿਵਾਰਾਂ ਦੇ ਨਾਲ ਖੜੇ ਹੋਏ ਨੇ, ਸੇਵਾ ਕਰ ਰਹੇ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਖਾਸ ਕਰਕੇ ਸਾਡੇ ਯੂਨਾਈਟਿਡ ਸਿੱਖ ਜਿਹੜੀ ਸੰਸਥਾ ਵਾ, ਭਾਜੀ ਹੁਣੀ, ਬਾਬਾ ਜੀ ਆਓ, ਮੇਰੇ ਵੱਡਾ ਵੀਰ ਆ, ਤੇ ਇਹ ਲੱਗੇ ਹੋਏ ਨੇ ਲਗਾਤਾਰ ਜਿਹੜੀਆਂ ਸਵੇ- ਸੇਵਾਵਾਂ ਜਿਹੜੀਆਂ ਨਿਭਾ ਰਹੇ ਨੇ। ਸੋ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ, ਬਹੁਤ ਜ਼ਿਆਦਾ। ਤੇ ਮੈਂ ਇਹੀ ਬੇਨਤੀ ਕਰੂੰਗਾ ਸਾਡੀ ਨੌਜਵਾਨ ਪੀੜ੍ਹੀ ਨੂੰ ਕਿ ਜ਼ਰੂਰ ਤੁਹਾਡੀ ਅੱਜ ਦੇ ਹੁਣ ਲੋੜ ਹੈ ਤੁਹਾਡੀ, ਤੇ ਆਪਾਂ ਇਦਾਂ ਦੇ ਪਰਿਵਾਰਾਂ ਨੂੰ ਪਿੱਠ ਨਹੀਂ ਦਿਖਾਉਣੀ। ਆਪਾਂ ਜਿੰਨੇ ਜੋਗੇ ਵੀ ਹੈਗੇ ਇਹਨਾਂ ਦਾ ਸਾਥ ਦੇਣਾ, ਇਹਨਾਂ ਦੇ ਨਾਲ ਖੜਨਾ ਵਾ। ਸੋ ਜ਼ਰੂਰ ਜਿੰਨੇ ਜੋਗੇ ਵੀ ਹੈਗੇ ਹੋ ਇਹਨਾਂ ਦੀ ਮਦਦ ਜ਼ਰੂਰ ਕਰੋ।
ਅਸੀਂ ਗੋਲਟੀ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਯੂਨਾਈਟਿਡ ਸਿੱਖ ਦਾ ਸਾਥ ਦਿੱਤਾ ਤੇ ਬਾਪੂ ਦਾ ਹੱਥ ਫੜਿਆ ਆਣ ਕੇ।
ਠੀਕ ਹੈ ਜੀ।
ਜੇ ਸਾਨੂੰ ਪੰਜਾਬੀਆਂ ਨੂੰ ਦਰਿਆਵਾਂ ਦੀ ਮਾਰ ਹੈ ਨਾ, ਤੇ ਪੰਜਾਬੀਆਂ ਦੇ ਦਿਲ ਵੀ ਦਰਿਆਵਾਂ ਜਿੱਡੇ ਨੇ।
ਹਮ।
ਠੀਕ ਹੈ ਜੀ।
ਪਰਮਾਤਮਾ ਨੇ ਇਹਨਾਂ ਨੂੰ ਦਿਲ ਵੀ ਦਰਿਆ ਦਰਿਆਵਾਂ ਜਿੱਡੇ ਬਖਸ਼ੇ ਨੇ। ਪੰਜਾਬੀ ਕਿਸੇ ਚੀਜ਼ ਦੀ ਤੋੜ ਨਹੀਂ ਆਉਣ ਦਿੰਦੇ। ਥੋੜਾ ਜਿਹਾ ਪਾਣੀ ਘੱਟ ਲੈਣ ਦਿਓ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਹੜ੍ਹ ਪੀੜਤ ਵੀਰਾਂ ਦਾ ਆਪਾਂ ਸਾਥ ਦੇਣਾ ਹੈ।
ਬਿਲਕੁਲ ਜੀ,
ਕਿਸੇ ਵੀ ਚੀਜ਼ ਦੀ ਇਹਨਾਂ ਨੂੰ ਆਪਾਂ ਕਮੀ ਨਹੀਂ ਆਉਣ ਦੇਣੀ। ਇਹਨਾਂ ਦੀਆਂ ਜ਼ਮੀਨਾਂ ਵੀ ਪੱਧਰ ਕਰਕੇ ਦੇਣੀਆਂ ਨੇ, ਇਹਨਾਂ ਨੂੰ ਆਪਾਂ ਬੀਜ ਵੀ ਦੇਣਾ ਹੈ। ਜਿਹੜੇ ਕਿਸਾਨ ਕੋਲੇ ਕੋਈ ਟਰੈਕਟਰ ਦੀ ਸਮਰੱਥਾ ਨਹੀਂ ਹੈਗੀ, ਉਹਨੂੰ ਆਪਾਂ ਕਣਕਾਂ ਵੀ ਬੀਜ ਕੇ ਦੇਣੀਆਂ ਤੇ ਕਰਨਾ
ਠੀਕ ਹੈ ਜੀ।
ਬਿਲਕੁਲ ਵੀ।
ਸਾਰਾ ਕੁਝ ਪ੍ਰਮਾਤਮਾ ਨੇ ਆ, ਤੇ ਸਾਡੇ ਨਾਲ ਸਾਥ ਹੈ ਵੀਰ ਜੀ ਵਰਗਿਆਂ ਦਾ। ਅਸੀਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ।
ਹਾਂ।
ਵਾਹਿਗੁਰੂ।